ਸਾਈਲੈਂਟਰ ਅਜੀ ਪ੍ਰੈਸ ਕਾਨਫਰੈਂਸ ਦਾ ਮੋਟਿਵ ਕੀ ਹੈ ਅੱਜ ਦੀ ਪ੍ਰੈਸ ਕਾਨਫਰੈਂਸ ਦਾ ਮੋਟਿਵ ਹੈ ਜੀ ਜਿਹੜਾ ਮਾਨਯੋਗ ਮੁੱਖ ਮੰਤਰੀ ਪੰਜਾਬ ਔਰ ਸਾਡੇ ਡੀਜੀਪੀ ਪੰਜਾਬ ਵੱਲੋਂ ਸਾਨੂੰ ਸਾਰੇ ਹੀ ਪੰਜਾਬ ਪੁਲਿਸ ਨੂੰ ਸਖਤ ਹਦਾਇਤਾਂ ਹੈ ਕਿ ਜਿਹੜੇ ਵੀ ਮਾੜੇ ਅਨਸਰ ਹੈ ਉਹਨਾਂ ਤੇ ਕੋਈ ਨਾ ਕੋਈ ਮੋਹਮ ਚੱਲਦੀ ਰਹੇ ਇਸੇ ਤਰ੍ਹਾਂ ਹੀ ਖੰਨਾ ਪੁਲਿਸ ਨੇ ਪਿਛਲੇ ਸਾਲ ਦੀ ਤਰ੍ਹਾਂ ਹੀ ਸਾਡੀ ਟੀਮ ਨੂੰ ਇਸ ਵਾਰ ਵੀ ਸਕਸੈਸ ਮਿਲੀ ਹੈ ਜਦੋਂ ਸਾਡੇ SPDI सौरभ जिंदल इनहा दी सुपरविजन च uh, DSPDI सुकमरत uh, रंदवा और सडे इंचार्ज CIA इंस्पेक्टर अमन और इनहा दी टीम सारी इनहा ਦੇ ਨਾਲ ਮਿਲ ਕੇ ਜਿਹੜੀ ਸਬਡਿਵੀਜ਼ਨ ਸਮਰਾਲਾ ਇਨਾ ਸਾਰਿਆਂ ਨੇ ਜੁਆਇੰਟ ਐਫਰਟ ਨਾਲ ਇੱਕ ਅਸਲਾ ਸਪਲਾਈ ਕਰਨ ਵਾਲੇ ਇੱਕ ਹੋਰ ਇੰਟਰ ਸਟੇਟ ਗਿਰੋਧ ਦਾ ਪਰਦਾਫਾਸ਼ ਕੀਤਾ ਤੇ ਸਾਨੂੰ ਤਿੰਨ ਮੁਲਜ਼ਮਾਂ ਦੀ ਅਸੀਂ ਗ੍ਰਿਫਤਾਰੀ ਕੀਤੀ ਹੈ ਔਰ ਇਸ ਕੇਸ ਚ ਸਾਨੂੰ 14 ਇਲੀਗਲ ਅਸਲਿਆਂ ਦੀ ਬ੍ਰਾਮਗੀ ਹੋਈਏ ਇਹਨਾਂ ਚੋ ਜਿਹੜੇ ਸਾਡੇ ਤਿੰਨ ਦੋਸ਼ੀ ਆ ਉਹਨਾਂ ਚੋ ਇੱਕ ਮੱਧ ਪ੍ਰਦੇਸ਼ ਦੋ ਦੋਸ਼ੀ ਮੱਧ ਪ੍ਰਦੇਸ਼ ਦੇ ਹੈ ਜਿਨ੍ਹਾਂ ਚੋ ਇੱਕ ਮੈਨੂਫੈਕਚਰ ਕਰਦਾ ਹੈ ਮਤਲਬ ਉਹ ਆਪਣੇ ਕਰਚੇ ਹੀ ਇਹਨਾਂ ਦੀ ਅਸੈਂਬਲਿੰਗ ਕਰਦਾ ਹੈ ਵੈਪਨਸ ਦੀ ਇਹਦੀ ਡਿਟੇਲਸ ਜੀ ਮੈਂ ਦੱਸਣਾ ਚਾਹਾਂਗੀ ਕਿ 29 ਜਨਵਰੀ ਨੂੰ ਸਾਡੀ ਸਮਰਾਲਾ ਥਾਣੇ ਦੀ ਪੁਲਿਸ ਪਾਰਟੀ ਅਰਾਊਂਡ ਆਈਟੀਆ ਸਮਰਾਲਾ ਦੇ ਏਰੀਆ ਚ ਮੌਜੂਦ ਸੀ ਜਦੋਂ ਉਹਨਾਂ ਨੇ ਇੱਕ ਸ਼ੱਕੀ ਵਿਅਕਤੀ ਨੂੰ ਇੰਟਰਸੈਪਟ ਕੀਤਾ ਤੇ ਉਹਨੇ ਜਦੋਂ ਨੂੰ ਪੁੱਛਿਆ ਗਿਆ ਉਹਦਾ ਨਾਂ ਵਗੈਰਾ ਸੋਨੇ ਆਪਣਾ ਨਾਂ ਸਤਨਾਮ ਸਿੰਘ ਟਾਲੀਵਾਲ ਵਾਸੀ ਨਾਲਾਗੜ ਸੋਲਨ ਹਿਮਾਚਲ ਪ੍ਰਦੇਸ਼ ਦੱਸਿਆ ਤੇ ਜਦੋਂ ਦੀ ਤਲਾਸ਼ੀ ਲਈ ਗਈ ਉਹਦੇ ਤੋਂ ਸਾਨੂੰ ਇੱਕ ਪਿਸਤਲ ਦੇਸੀ ਪਿਸਤਲ ਬੱਤੀ ਬੋਰ ਬਰਾਮਦ ਹੋਈ ਵਿਦ ਮੈਗਜ਼ੀਨ ਔਰ ਉਸ ਬਿਹਫਤੇ ਅਸੀਂ ਐਫ ਆਈ ਆਰ ਨੰਬਰ 22 ਡੇਟਿਡ 29 1 2024 ਅੰਡਰ ਵੇਰੀਅਸ ਸੈਕਸ਼ਨਸ ਆਫ ਆਰਮਜ਼ ਐਕਟ 25 54 ਔਰ ਆਰਮਜ਼ ਐਕਟ ਥਾਣਾ ਸਮਰਾਲੇ ਚ ਦਰਜ ਕੀਤਾ ਸੀਗਾ ਤੇ ਅੱਗੇ ਜਦੋਂ ਅਸੀਂ ਤਫ਼ਤੀਸ਼ ਕੀਤੀ ਉਸ ਦੋਸ਼ੀ ਦੀ ਪੁੱਛਗਿੱਛ ਤੇ ਪਤਾ ਲੱਗਿਆ ਕਿ ਪਿੱਛੋਂ ਜਦੋਂ ਅਸੀਂ ਬੈਕਵਰਡ ਲਿੰਕੇਜ ਵੱਲ ਗਏ ਤੇ ਉਹਨੇ ਦੱਸਿਆ ਕਿ ਜਿਹੜਾ ਪਿਸਟਲ ਹੈ ਉਹ ਇੱਕ ਇਕਬਾਲ ਸਿੰਘ ਵਾਸੀ ਗੰਧਵਾਨੀ ਥਾਣਾ ਗੰਧਵਾਨੀ ਜ਼ਿਲ੍ਹਾ ਧਾਰ ਮੱਧ ਪ੍ਰਦੇਸ਼ ਉੱਥੋਂ ਲੈ ਕੇ ਆਇਆ ਤੇ ਅਸੀਂ ਇਸਨੂੰ ਨਾਮਿਨੇਟ ਕਰ ਲਿਆ ਤੇ ਸਾਡੀ ਜਿਹੜੀ ਸੀਆਈਏ ਦੀ ਸਪੈਸ਼ਲ ਟੀਮ ਅਸੀਂ ਥਰੂ ਪ੍ਰੋਪਰ ਪ੍ਰੋਸੀਜਰ ਉੱਤੇ ਡਿਸਪੈਚ ਕੀਤੀ ਮੱਧ ਪ੍ਰਦੇਸ਼ ਇਹਨੂੰ ਰਾਉਂਡ ਅਪ ਕਰਨ ਲਈ ਤੇ ਉੱਥੇ ਸਾਨੂੰ ਇਹ ਇਕਬਾਲ ਸਿੰਘ ਸਾਡੀ ਸੀਆਈਏ ਟੀਮ ਨੂੰ ਲੱਗ ਗਿਆ ਔਰ ਜਦੋਂ ਨੋਰੈਸਟ ਕੀਤਾ ਗਿਆ ਤੇ ਉਹਦੇ ਪਾਸੋਂ ਸਾਨੂੰ 6 ਪਿਸਟਲ 32 ਬੋਰ ਔਰ ਇੱਕ ਪਿਸਟਲ 30 ਬੋਰ ਦਾ ਰਿਕਵਰ ਹੋਇਆ ਤੇ ਉਸ ਤੋਂ ਬਾਅਦ ਇਹ ਵੀ ਪਤਾ ਲੱਗਿਆ ਕਿ ਜਿਹੜਾ ਇਹ ਇਕਬਾਲ ਹੈ ਇਹ ਉੱਥੇ ਅਸਲਾ ਬਣਾਉਣ ਦਾ ਕੰਮ ਕਰਦਾ ਮਤਲਬ ਕਿ ਹੀ ਇਸ ਅਸੈਂਬਲਿੰਗ ਆਲ ਥੀਸ ਵੈਪਨਸ ਹਿੰਸੈਲਫ ਤੇ ਇਹ ਵੀ ਪਤਾ ਲੱਗਿਆ ਕਿ ਇਸ ਦੇ ਖਿਲਾਫ ਪਹਿਲਾਂ ਵੀ ਮੱਧ ਪ੍ਰਦੇਸ਼ ਚ ਕਾਫੀ ਸਾਰੇ ਅਸਲਾ ਐਕ ਦੇ ਐਫ ਆਈ ਆਰਸ ਲੌਂਚਡ ਹੈ ਔਰ ਉਸ ਤੋਂ ਬਾਅਦ ਦਰਾਨੀ ਤਫਤੀਸ਼ ਨੇ ਇਹ ਵੀ ਦੱਸਿਆ ਕਿ ਇਸ ਤੋਂ ਫਿਰ ਅਸੀਂ ਪੁੱਛਿਆ ਵੀ ਕਿਨੂੰ ਕਿਨੂੰ ਤੂੰ ਸਪਲਾਈ ਕੀਤਾ ਤੇ ਇਹਨੇ ਪੁਛਗਿਰਚੇ ਇੱਕ ਹੋਰ ਬੰਦੇ ਦਾ ਨਾਮ ਲਿਆ ਕਿ ਕੁਝ ਸਮਾਂ ਪਹਿਲਾਂ ਹੀ ਇੱਕ ਆਕਾਸ਼ डावਰ ਵਾਸੀ ਪਿਸ਼ੋਲਾ ਜ਼ਿਲ੍ਹਾ ਬਡਵਾਨੀ ਥਾਣਾ ਸਟੇਟ ਮੱਧ ਪ੍ਰਦੇਸ਼ ਇਹ ਰੀਸੈਂਟਲੀ ਇਹ ਤਾਂ 6 ਪਿਸਟਲ ਅੱਗੇ ਸਪਲਾਈ ਕਰਨ ਲਈ ਲੈ ਕੇ ਗਿਆ ਸੋ ਸਾਡੀ ਟੀਮ ਨੇ ਉਹਨੂੰ ਵੀ ਨਾਮਿਨੇਟ ਕਰਕੇ ਉਹਦੇ ਉਹਨੂੰ ਵੀ ਅਰੈਸਟ ਕੀਤਾ ਤੇ ਉਸ ਪਾਸੋਂ 5 ਪਿਸਟਲ 32 ਬੋਰ ਔਰ ਇੱਕ ਪਿਸਟਲ 30 ਬੋਰ ਦੀ ਬਰਾਮਦ ਹੋਈ ਹੈ ਸੋ ਕੁਲ ਮਿਲਾ ਕੇ ਸਾਨੂੰ ਇਸ ਕੇਸ ਚ 1 ਪਲਸ 1 ਪਲਸ 13 14 ਵੈਪਨਸ ਦੀ ਰਿਕਵਰੀ ਹੋਈ ਹੈ ਜੋ ਕਿ ਆਬਵੀਅਸਲੀ ਜਿਹੜੇ ਇਲੀਗਲ ਵੈਪਨ ਹੈ ਉਹ ਕਿਸੇ ਕਰਾਇਮ ਦੇ ਮੰਤਵ ਲਈ ਹੀ ਬਣਦੇ ਹੈਗੇ ਸੋ ਸਾਡੀ ਟੀਮ ਨੇ ਆਪਣੀ ਪ੍ਰੋਐਕਟਿਵ ਅਫਰਟਸ ਨਾਲ ਬਹੁਤ ਵਧੀਆ ਹਾਰਡਵਰਕ ਕਰਕੇ ਕਈ ਤਰ੍ਹਾਂ ਦੇ ਵੱਡੇ ਕਰਾਇਮਸ ਜੋ ਹੋ ਸਕਦੇ ਸੀ ਉਹਨਾਂ ਨੂੰ ਪ੍ਰੀਪ੍ਰੀਵੈਂਟ ਕੀਤਾ ਔਰ ਇਹਦੇ ਨਾਲ ਮੈਂ ਦੱਸਣਾ ਚਾਹਾਂਗੀ ਕਿ ਜਿਹੜਾ ਇਹ ਸਤਨਾਮ ਸਿੰਘ ਹੈ ਹਿਮਾਚਲ ਵਾਲਾ ਇਦੇ ਤੇ ਜੀ ਪਹਿਲਾਂ 9 ਪਰਚੇ ਦਰਜ ਅਗੇ ਤੇ 32 ਸਾਲ ਦਾ ਹੈਗਾ ਤੇ ਲੇਬਰ ਦਾ ਕੰਮ ਕਰਦਾ ਪਰ ਇਹਦੇ ਉਤੇ ਪਹਿਲਾਂ ਲੜਾਈ ਝਗੜੇ ਦੇ 7 ਜੋ ਸਾਨੂੰ ਪਤਾ ਲੱਗਿਆ ਔਰ 2 ਮੁਕਦਮੇ ਐਨਡੀਪੀਐਸ ਦੇ ਹਿਮਾਚਲ ਪ੍ਰਦੇਸ਼ ਚ ਦਰਜ ਤੇ ਇਕਬਾਲ ਸਿੰਘ ਤੇ ਮੱਧ ਪ੍ਰਦੇਸ਼ ਚ अराउंड 4 ਮੁਕਦਮੇ ਦਰਜ ਅਸਲਾ ਹੈਕ ਦੇ ਔਰ ਇਨ ਫੈਕਟ ਇਹਦਾ ਇੱਕ ਮਰਡਰ ਦੇ ਕੇਸ ਤੇ 120 ਬੀ ਦਾ ਜੋ ਪ੍ਰੀਲੀਮਿਨਰੀ ਪਤਾ ਲੱਗਿਆ ਉਹਦੇ ਚ ਵੀ ਇਹ ਨਾਮ ਜਦ ਔਰ ਜਿਹੜਾ ਆਕਾਸ਼ ਟਾਵਰ ਹੈ ਉਹਦਾ ਹੁਣ ਤੱਕ ਦੀ ਤਫਤੀਸ਼ ਚੋਂ ਕੋਈ ਪੁਰਾਣੀ ਕ੍ਰਿਮੀਨਲ ਹਿਸਟਰੀ ਨਹੀਂ ਸਾਹਮਣੇ ਆਈ ਕਹਿੰਦੇ ਕਿ ਇਸ ਕੈਟਾਗਰੀ ਦੇ ਲਈ ਗ੍ਰੀਨ ਹਾਊਸ ਜਾਣਾ ਉਹ ਸਪਲਾਈ ਕਰਦੇ ਸੀ ਸੀ ਹਲੇ ਤਾਂ ਇਟਸ ਟੂ अर्ली ਫॉर ਮੀ ਟੂ ਟੈਲ ਬਟ ਕਿਉਂਕਿ ਇਹ ਜਿਹੜਾ ਇਕਬਾਲ ਹੈਗਾ ਇਹਦੇ ਇਕੱਤਾ ਹੀ ਆਪ ਹੀ ਬਣਾਉਂਦਾ ਹੈ ਔਰ ਇਸ ਕਰਕੇ ਜਿਵੇਂ ਪਹਿਲਾਂ ਵੀ ਅਸੀਂ ਮੈਨੂਫੈਕਚਰਰਸ ਲੈ ਕੇ ਆਏ ਹੈ ਕਈ ਵਾਰ ਇਹਨਾਂ ਨੂੰ ਨਹੀਂ ਪਤਾ ਹੁੰਦਾ ਕਿ ਕਿਸ ਸੱਚ ਅੱਗੇ ਚਲੇ ਜਾਣੇ ਬਟ ਸਿንስ ਇਲੀਗਲ ਵੈਪਨ ਹੈ ਤਾਂ ਡੈਫੀਨਿਟਲੀ ਕਿਸੇ ਕ੍ਰਾਈਮ ਪਰਪਸ ਲਈ ਹੁੰਦੇ ਹੈ ਸੋ ਅਗਰ ਕੋਈ ਵੱਡਾ ਇਸ ਤੋਂ ਪਤਾ ਲੱਗੇਗਾ ਡਿਊਰਿੰਗ ਅਸੀਂ ਰਿਮਾਂਡ ਨਾ ਤਾਂ ਲਵਾਂਗੇ ਉਹਦੇ ਚ ਪਤਾ ਲੱਗੇਗਾ ਕਿੱਥੇ ਜਾਣਾ ਇਹਨਾਂ ਆਪਸੀ ਮੇਲ ਕਿਸ ਤਰ੍ਹਾਂ ਆ ਜੀ ਮਾਚਲ ਦਾ ਰਹਿਣਾ ਉਸਤਾਨ ਸਿੰਘ ਨੂੰ ਸਪਲਾਈ ਕਰਨ ਲਈ ਪੇਚਾ ਜੀ ਸੀ ਲਾਈਕ ਵੀ ਹਰ ਬਰੀ ਕਹਿੰਦੀ ਆ ਅੱਜ ਕੱਲ ਇਟ ਇਜ਼ ਵੈਰੀ ਈਜ਼ੀ ਔਨ ਸੋਸ਼ਲ ਮੀਡੀਆ ਤੇ ਆਪਣੇ ਫੋਨਸ ਦੇ ਥਰੂ ਵੀ ਅੱਜ ਕੱਲ ਇਹਨਾਂ ਦੇ ਜ਼ਿਆਦਾ ਕਨੈਕਸ਼ਨ ਬਣਦੇ ਹੈ ਨੈਟਵਰਕ ਇਸ ਤਰ੍ਹਾਂ ਦਾ ਹੁੰਦਾ ਵੀ ਕਿਹੜਾ ਸਪਲਾਈ ਕਰਦਾ ਹੈ ਕਿਹੜਾ ਮੈਨੂਫੈਕਚਰਰ ਹੈ ਹੁਣ ਤੱਕ ਸਾਨੂੰ ਇਹ ਹੀ ਪਤਾ ਲੱਗਿਆ ਕਿ ਥਰੂ that only ਨਾਦਾ ਬਸ ਮੇਲਵਲਾ ਹੋ ਗਿਆ ਹੈ ਗੈਂਗਸਟਰ ਲਿੰਕਸ ਹਨ ਹਲੇ ਤੱਕ ਜੀ ਹਲੇ ਤੱਕ ਕੋਈ ਅਜਿਹਾ ਨਹੀਂ ਪਿਆਉਂਦੇ ਸਨ ਸਾਨੂੰ ਸਪਲਾਈ ਸੀ ਪੰਜਾਬ ਨੂੰ ਕਿਉਂ ਚੁਣਦੇ ਆ ਸੀ ਬੇਸਿਕਲੀ ਅਸੀਂ ਤਾਂ ਇੱਥੇ ਪੰਜਾਬ 'ਚ ਬੈਠੇ ਤਾਂ ਅਸੀਂ ਤਾਂ ਮਤਲਬ ਆਈ ਕਨ ਪਿੰਪੁਆਇੰਟ ਹੈ ਹਰਿਆਣਾ ਟ੍ਰਾਈ ਸਿਟੀ 'ਚ ਵੀ ਹੋ ਸਕਦਾ ਹੈ ਹੋਰ ਸਟੇਟਸ 'ਚ ਵੀ ਹੋ ਸਕਦਾ ਬਟ ਸਾਡੀ ਡਿਊਟੀ ਹੈ ਕਿ ਆਪਣੇ ਏਰੀਆ ਨੂੰ ਜਿੰਨਾ ਸੀ ਪ੍ਰिवेंट ਕਰ ਸਕਦਾ ਹੈ क्राइम ਹੋਣ ਤੋਂ ਇਸ ਕਰਕੇ ਆਈ ਡੋਨਟ ਵਾਂਟ ਟੂ ਕਮੈਂਟ ਕਿ ਪੰਜਾਬ ਨੂੰ ਹੀ ਕਿਉਂ ਚੁਣਦੇ ਮਰਡਰ ਕੇਸ ਨਹੀਂ ਦਾ ਕਨੈਕਟਡ ਆ ਜਾਂ ਫਰਾ ਜੀ ਇਹਦੇ ਚ ਆਈ ਥਿੰਕ ਕਿ ਮਰਡਰ ਕੇਸ ਦਾ ਮਰਡਰਰ ਨਹੀਂ ਹੈ ਜੋ ਹੁਣ ਤੱਕ ਪਤਾ ਲੱਗੇ ਜਿੱਦਾਂ ਕ੍ਰਿਮੀਨਲ ਕਾਂਸਪੀਰੇਸੀ ਚ ਯੂ نو ਨਾਮਜਦ ਕੀਤਾ ਗਿਆ ਬਟ ਕੋਈ ਵਾਂਟਡ ਨਹੀਂ ਹੈ ਜੋ ਹੁਣ ਤੱਕ ਸਾਨੂੰ ਪਤਾ ਲੱਗਾ ਲੰਗੀ ਜਿੰਨੇ ਵੈਪਨ ਮਿਲੇ ਨੇ ਨਾ ਤੋਂ ਕੋਈ ਮੇਨ ਖਾਸ ਹੋ ਵੱਡਾ ਮੋਟਿਵ ਹੋਏਗਾ ਅਸੀਂ ਕਈ ਵਾਰੀ ਹੁੰਦਾ ਹੈ ਕਿ ਜਿਵੇਂ ਇਹਨਾਂ ਦੇ ਵੈਪਨਸ ਦੀ ਬਹੁਤ ਜ਼ਿਆਦਾ ਪ੍ਰਾਈਸ ਵੀ ਨਹੀਂ ਹੁੰਦੀ ਔਰ ਇਹਨੇ इजीली ਇਹ ਕਿਉਂਕਿ ਮੈਨੂਫੈਕਚਰ ਕਰਕੇ ਵੇਚ ਦਿੰਦੇ ਆ ਤਾਂ ਅੱਗੇ ਵੇਚਣ ਲਈ ਇੱਕ ਪ੍ਰੋਫਿਟ ਮੋਟਿਵ ਵੀ ਹੁੰਦਾ ਹੈ ਔਰ ਕਈ ਕਈ ਜਗ੍ਹਾ ਅੱਗੇ ਜਾਣੇ ਹੁਣ ਉਹ ਅਸੀਂ ਪਤਾ ਕਰਾਵਾਂਗੇ ਸੋ ਬਟ ਜਿੱਥੇ ਵੀ ਜਾਣਾ ਸੀਗਾ ਹੁਣ ਤੱਕ ਤਾਂ ਇਹਨਾਂ ਦਾ ਇਹਨਾਂ ਵੈਪਨਸ ਨਾਲ ਤਾਂ ਅਟਲੀਸਟ ਕ੍ਰਾਈਮ ਪ੍ਰੀਵੈਂਟ ਹੋ ਗਿਆ ਪ੍ਰੀਐਮਟ ਹੋ ਗਿਆ ਰੱਬ ਥੈਂਕ ਯੂ ਥੈਂਕ ਯੂ